ਪਰ ਜਿਹੜੇ ਆਲਰੇਡੀ ਇਸ ਵੇਲੇ ਘਰਾਂ ਦੀ ਮਾਰਕੀਟ 'ਚ ਦਾਖਲ ਹੋ ਚੁੱਕੇ ਨੇ, ਉਹ ਤਾਂ ਸਾਰੇ ਹੀ ਨੁਕਸਾਨ ਕਰਾਏ ਤੋਂ ਬਗੈਰ ਇਸ ਕ੍ਰਾਈਸਿਸ 'ਚੋਂ ਨਿਕਲਣਗੇ ਨਹੀਂ। ਉਹਦਾ ਫਿਰ ਹੱਲ ਕੀ ਹੋਇਆ?
ਸ਼ਮੀਲ ਜੀ, ਇਸ ਤਰ੍ਹਾਂ ਬਈ ਜਿਹੜੇ ਰੌਲਾ ਪਾ ਰਹੇ ਨੇ ਨਾ ਲੋਕ ਜ਼ਿਆਦਾ, ਕਈ ਵਾਰੀ ਜਿਹਨੇ ਹੁਣ ਚਾਰ ਚਾਰ ਪ੍ਰਾਪਰਟੀ ਦੇ ਵਿੱਚੋਂ ਫਾਇਦਾ ਕੱਢਿਆ ਹੁੰਦਾ, ਅਗੇਨ ਜਿਹਨੇ 5-5 6-6 ਲੱਖ ਦੇ ਬੁੱਕ ਕਰਾ ਕੇ ਤੇ 9-9 ਲੱਖ ਦੇ ਵੇਚੇ ਨੇ, ਜੇ ਉਹਨੂੰ ਇੱਕ ਪ੍ਰਾਪਰਟੀ ਦੇ ਵਿੱਚੋਂ ਨੁਕਸਾਨ ਹੋ ਜਾਏ, ਉਹ ਨੁਕਸਾਨ ਦਾ ਜ਼ਿਆਦਾ ਰੌਲਾ ਪਾਉਂਦਾ, ਹਾਲਾਂਕਿ ਉਹਦੇ ਚਾਰ ਦੇ ਵਿੱਚੋਂ ਲਾਏ ਹੋਏ ਪੈਸੇ ਕਿੱਥੇ ਗਏ।
ਹੂੰ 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 ਹੂੰ
ਇਹ ਹੁਣ ਸੁਸਾਇਟੀ ਨੇ ਦੇਖਣਾ ਵੀ ਆਮ ਬੰਦਾ ਜਿਹੜਾ, ਜੇ ਘਰ ਸਸਤੇ ਹੁੰਦੇ ਨੇ, ਸਰਕਾਰ ਨੇ ਵਾਅਦਾ ਕੀਤਾ ਵੀ 1 ਮਿਲੀਅਨ ਤੱਕ ਫੈਡਰਲ ਗਵਰਨਮੈਂਟ ਨੇ ਅਸੀਂ HST ਮਾਫ ਕਰਾਂਗੇ, ਆਮ ਬੰਦੇ ਨੂੰ ਫਾਇਦਾ ਹੋਣਾ ਚਾਹੀਦਾ ਜੀ, ਤਕੜੇ ਬੰਦੇ ਦਾ ਭਾਵੇਂ ਕਿਤੇ ਨੁਕਸਾਨ ਵੀ ਹੋ ਜਾਏ ਕੋਈ ਗੱਲ ਨਹੀਂ, ਹਨਾ।
ਹੂੰ ਹੂੰ
ਤੇ ਦੂਜੀ ਗੱਲ ਇਹ ਆ, ਮੈਨੂੰ ਲੱਗਦਾ ਵੀ ਇਹ ਇੰਨੇ ਸਸਤੇ ਹੋਣ ਵਾਲੀ ਜਿਹੜੀ ਗੱਲ ਆ ਨਾ, ਜੇ ਉਹ HST ਸਰਕਾਰ ਮਾਫ ਕਰ ਦੇ, ਉਹ ਫੈਡਰਲ ਪੋਰਸ਼ਨ, ਪ੍ਰੋਵਿੰਸ਼ੀਅਲ ਜਿਹੜੀ ਗਵਰਨਮੈਂਟ ਆ ਇਹ ਪ੍ਰੋਵਿੰਸ਼ੀਅਲ ਜਿਹੜਾ ਪੋਰਸ਼ਨ ਆ ਉਹ ਮਾਫ ਕਰ ਦੇ, ਲੱਖ ਕੁ ਡਾਲਰ ਦਾ ਮਿਲੀਅਨ ਡਾਲਰ ਮਗਰ ਫਰਕ ਪੈਂਦਾ, ਇਹ ਮਿਲੀਅਨ ਤੱਕ ਹੀ ਕਿਹਾ ਉਹਨਾਂ ਨੇ।
ਨਹੀਂ, ਉਹਨਾਂ ਦਾ ਇਹ ਕਹਿਣਾ ਇਕੱਲੇ GST ਦੀ ਗੱਲ ਨਹੀਂ ਕਿ ਜਦੋਂ ਅਸੀਂ ਬਹੁਤ ਲਾਰਜ ਸਕੇਲ ਤੇ ਘਰਾਂ ਦੀ ਕੰਸਟਰਕਸ਼ਨ ਕਰਾਂਗੇ, ਮਾਰਕੀਟ 'ਚ ਸਪਲਾਈ ਦੀ ਬਹੁਤਾਤ ਹੋ ਜਾਏਗੀ, ਤੇ ਫਿਰ ਲੋਕਾਂ ਨੂੰ ਇੰਨੇ ਮਹਿੰਗੇ ਘਰ ਪੁਰਾਣੇ ਕਿਉਂ ਖਰੀਦਣੇ, ਉਹਨਾਂ ਨੂੰ ਨਵੇਂ ਜਦੋਂ ਸਸਤੇ ਮਿਲਣਗੇ।
ਹਾਂਜੀ ਹਾਂਜੀ ਹਾਂਜੀ, ਇਹ ਨਾ ਹਾਈਪੋਥੈਟੀਕਲ ਸਿਚੁਏਸ਼ਨ ਹੁੰਦੀ ਆ। ਇੰਨੇ ਜ਼ਿਆਦਾ ਘਰ ਸਸਤੇ ਜਿਹੜੇ ਹੋਣੇ ਆ ਨਾ, ਜਿਹੜੇ ਪਤਾ ਕੀ ਆ, ਲੈਂਡ ਕਾਸਟ, ਲੈਂਡ ਦੂਰ ਜਾ ਕੇ ਲੈਂਡ ਮਿਲੂਗੀ ਸਸਤੀ, ਕੰਸਟਰਕਸ਼ਨ ਕਾਸਟ ਜ਼ਰੂਰ ਥੋੜ੍ਹੀ ਜਿਹੀ ਥੱਲੇ ਆਈ ਹੈ, ਡੈਫੀਨੇਟਲੀ ਕੰਸਟਰਕਸ਼ਨ ਕਾਸਟ ਥੱਲੇ ਆਈ ਆ, ਪਰ ਮੈਨੂੰ ਕਿਤੇ ਕਿਤੇ ਲੱਗਦਾ ਵੀ ਉਹ ਜਿਹੜੇ ਘਰ ਅਫੋਰਡੇਬਲ ਦੀ ਗੱਲ ਕਰ ਰਹੇ ਨੇ ਨਾ, ਉਹਨਾਂ ਵਾਸਤੇ ਤਾਂ ਸਸਤੇ ਹੋ ਜਾਣਗੇ, ਆਮ ਜਨਤਾ ਕੀ ਉਹੋ ਜਿਹੇ ਘਰ ਲਊਗੀ? ਸਾਡੇ ਲੋਕ ਤਾਂ ਜੀ ਅੱਜ ਤੋਂ 15 ਸਾਲ ਪਹਿਲਾਂ ਡਿਟੈਚ ਤੋਂ ਥੱਲੇ ਪੈਰ ਨਹੀਂ ਸੀ ਰੱਖਦੇ ਹੁੰਦੇ, ਉਹ ਕਹਿੰਦੇ ਡਿਟੈਚ, ਅੱਜ ਵੀ ਜਿਹੜੇ ਨਵੇਂ ਆ ਰਹੇ ਨੇ, ਸਾਡੀ ਗੱਲ ਹੁੰਦੀ ਆ।
ਸੋ ਪੰਜਾਬੀਆਂ ਦੀ ਬੀਮਾਰੀ ਅਲੱਗ ਹੈ, ਪੰਜਾਬੀਆਂ ਨੂੰ ਦਵਾਈ ਵੀ ਅਲੱਗ ਚਾਹੀਦੀ ਹੈ, ਉਹਨਾਂ ਦੇ ਉੱਤੇ ਹੋਮਿਓਪੈਥੀ ਤੇ ਉਹਨਾਂ ਤੇ ਉਹ ਚੀਜ਼ਾਂ ਕੰਮ ਨਹੀਂ ਕਰਨੀਆਂ, ਹੈ ਨਾ? ਤੁਹਾਡੇ ਕਹਿਣ ਦਾ ਇਹੀ ਮਤਲਬ ਹੋਇਆ ਨਾ।
ਹਾਂ, ਠੀਕ ਹੈ ਗੱਲ ਤੁਹਾਡੀ। ਇਹ ਆ ਵੀ ਆਮ ਲੋਕਾਂ ਨੂੰ ਫਾਇਦਾ ਹੋਵੇ, ਸਟਿਲ ਅਫੋਰਡੇਬਲ ਹਾਊਸਿੰਗ ਹੋਣੀ ਚਾਹੀਦੀ ਆ।
ਹਾਂ ਹਾਂ,
ਪਰ ਜਿਹੜੀ ਵੱਡੀ ਗੱਲ ਆ ਨਾ ਸ਼ਮੀਲ ਜੀ, ਦੇਖੋ ਇਹਦਾ ਪਰਮਾਨੈਂਟ ਹੱਲ ਆ ਨਾ ਜਿਹੜਾ, ਇਨਕਮ ਕਿੰਨੀ ਆ ਬੰਦੇ ਦੀ ਤੇ ਘਰ ਕਿੰਨੇ ਦਾ। ਦੇਖੋ ਇਹਦੇ ਦੋ ਗੱਲ ਨੇ, ਹੈਨਾ, ਉਹ ਗੈਪ ਆ ਜਿਹੜਾ ਇਨਕਮ ਆ ਜਿਹੜੀ ਵਧੇ, ਜੌਬ ਲਾਸ ਤਾਂ ਹੋ ਰਿਹਾ।
ਉਹ ਗੈਪ ਘਟਣਾ ਚਾਹੀਦਾ, ਉਹ ਗੈਪ ਘਟਣਾ ਚਾਹੀਦਾ, ਬਿਲਕੁਲ ਸਹੀ ਗੱਲ।
ਹੁਣ ਮੇਰੀ ਗੱਲ ਸੁਣੋ, ਜੇ ਮੇਰੇ ਕੋਲ ਜੌਬ ਹੀ ਹੈ ਨਹੀਂ ਜਾਂ ਮੇਰੇ ਕੋਲ ਜੌਬ ਆ ਜਿਹੜੀ ਮਿਨੀਮਮ ਆ, ਮਿਨੀਮਮ ਤਾਂ ਆਪ ਹੀ ਮੰਨਦੇ ਨਾ, ਮਿਨੀਮਮ ਤੇ ਤਾਂ ਬੰਦੇ ਦਾ ਗੁਜ਼ਾਰਾ ਔਖਾ, ਤੇ ਮੈਂ ਘਰ ਆ ਜਿਹੜਾ ਈਵਨ 6 ਲੱਖ ਦਾ ਵੀ ਮਿਲਦਾ ਹੋਵੇ ਕਿੱਥੋਂ ਲੈ ਲਊ?
ਨਹੀਂ ਦੇਖੋ ਜੀ, ਇਹ ਗੱਲ ਤੁਹਾਡੀ 100% ਸਹੀ ਹੈ। ਮੈਂ ਤੇ ਪਹਿਲੇ ਦਿਨ ਤੋਂ ਇਹੀ ਕਹਿ ਰਿਹਾ ਜਦੋਂ ਤੋਂ ਸ਼ੁਰੂ ਹੋਇਆ ਸੀ ਕਿ ਸਾਡੀ ਐਵਰੇਜ ਇਨਕਮ ਤੇ ਘਰਾਂ ਦੀ ਐਵਰੇਜ ਕੀਮਤ, ਇਹਦੇ 'ਚ ਗੈਪ ਨਹੀਂ ਵਧਣਾ ਚਾਹੀਦਾ। ਜੇ ਗੱਲ ਉਸ ਤੋਂ ਬਾਹਰ ਜਾ ਰਹੀ ਹੈ ਤਾਂ ਮਤਲਬ ਅਸੀਂ ਕ੍ਰਾਈਸਿਸ ਜ਼ੋਨ 'ਚ ਆ ਰਹੇ
1 to 5 the ratio ਨਾ, ਜਿਵੇਂ ਹੁਣ ਲੱਖ ਡਾਲਰ ਕਿਸੇ ਦੀ ਇਨਕਮ ਆ, ਬੈਂਕਾਂ ਕਹਿੰਦੀਆਂ ਵੀ 4.5 5 ਲੱਖ ਤੱਕ ਅਸੀਂ ਤੁਹਾਨੂੰ ਮੌਰਗੇਜ ਦੇਵਾਂਗੇ। ਹੁਣ ਦੱਸੋ ਮੈਨੂੰ ਲੱਖ ਡਾਲਰ ਦੀ ਇਨਕਮ ਆਮ ਬੰਦੇ ਦੀ ਕਿਹਦੀ ਆ? ਆਮ ਬੰਦਾ ਮੈਂ ਕਹਿ ਰਿਹਾ ਹੈ ਜੀ।
ਹਾਂ। ਸਹੀ ਗੱਲ ਤੁਹਾਡੀ।
ਤੇ ਫਿਰ 5 ਲੱਖ ਦਾ ਕੀ ਆਉਂਦਾ? 5 ਲੱਖ ਦੇ ਹੁਣ ਕੌਂਡੋ ਮਾਰਕੀਟ ਡਾਊਨ ਹੋਈ ਆ, ਈਵਨ 5 ਲੱਖ ਦੀਆਂ ਕੌਂਡੋ ਆ ਜਿਹੜੀਆਂ ਮੁਸ਼ਕਲ ਨਾਲ ਲੱਭਦੀਆਂ ਨੇ। ਹਾਂਜੀ, ਨਹੀਂ ਜੀ, ਮਜ਼ਾਕ ਦਾ ਇਸ਼ੂ ਨਹੀਂ, ਬਿਲਕੁਲ।
ਗੱਲ ਇਹ ਮਜ਼ਾਕ ਦਾ ਇਸ਼ੂ ਨਹੀਂ ਹੈ, ਬਹੁਤ ਸੀਰੀਅਸ ਇਸ਼ੂ ਹੈ ਔਰ ਇਹਦੀ ਜਿਹੜੀਆਂ ਪਾਲਿਸੀਜ਼ ਨੇ ਗਵਰਨਮੈਂਟ ਦੀਆਂ, ਉਹ ਕ੍ਰਾਈਸਿਸ ਦੇ ਨੇੜੇ ਨਹੀਂ ਜਾ ਰਹੀਆਂ।